ਲਿਆਂਦੇ ਹਥਿਆਰ?
ਆਹੋ, ਲਿਆਂਦੇ ਆ।
ਫੜਾ।
ਲੈ।
ਓਏ, ਆਹ ਕਿਹੜੇ ਹਥਿਆਰ ਲਿਆਂਦੇ ਜੋ? ਇੱਥੇ ਬੰਦਾ ਕੁੱਟਣਾ ਵਾ, ਖੁਰਲੀ ਨਹੀਂ ਬਣਾਉਣੀ ਉਹਨਾਂ ਦੀ।
ਉਹ ਮੈਨੂੰ ਉਸਤਾਦ ਨੇ ਹੀ ਦੇ ਕੇ ਘੱਲਿਆ ਵਾ, ਬਾਕੀ ਤੂੰ ਟੈਨਸ਼ਨ ਨਾ ਲੈ, ਮੇਰੇ ਹੱਥ ਹੀ ਹਥਿਆਰਾਂ ਵਰਗੇ ਆ।
ਹੈਲੋ। ਉਹ ਨਹੀਂ ਨਹੀਂ, ਮਿਲ ਗਏ ਬੰਦੇ। ਹਾਂ ਹਾਂ, ਕੋਈ ਚੱਕਰ ਨਹੀਂ, ਚੱਲ ਠੀਕ ਹੈ। ਉਹ ਪੈ ਜਾਓ ਟੁੱਟ ਕੇ। ਇਹਨਾਂ ਨੂੰ ਆਟੋ ਵਾਲੇ ਨੇ ਟੁੱਟ ਕੇ ਪੈਣ ਨੂੰ ਕਿਹਾ ਸੀ, ਇਹ ਕੰਜਰ ਦੇ ਪਕੌੜਿਆਂ ਨੂੰ ਪੈ ਗਏ। ਸ਼ਿੱਕੂ ਬਦਮਾਸ਼ੀ ਕਰਨੀ ਇਹਨਾਂ।
ਨਾ ਨਾ, ਆਹ ਨਾ ਖਾਈਂ, ਤੂੰ ਅੱਗੇ ਬਹੁਤ ਕਾਲਾ। ਆਹ ਖਾ, ਕੀ ਪਤਾ ਚਿੱਟਾ ਹੋ ਜਾਏਂ ਤੂੰ।
ਉਹ ਤੁਹਾਨੂੰ ਬੰਦਾ ਕੁੱਟਣ ਲਈ ਲਿਆਂਦਾ ਕਿ ਪਕੌੜੇ ਖਾਣ ਲਈ ਲਿਆਂਦਾ ਵਾ?
ਪਕੌੜੇ ਵੀ ਉਹਨਾਂ ਨੇ ਖਾਣ ਨੂੰ ਹੀ ਕੱਢੇ ਆ।
ਉਹ ਖਾਣ ਨੂੰ ਰਿਸ਼ਤੇਦਾਰਾਂ ਲਈ ਕੱਢੇ ਕਿ ਤੇਰੇ ਵਾਸਤੇ ਕੱਢੇ ਉਹਨਾਂ?
ਉਹ ਤੂੰ ਤਾਂ ਸਾਨੂੰ ਸਵੇਰ ਦਾ ਕੁਝ ਖਵਾਇਆ ਨਹੀਂ, ਭੁੱਖੇ ਢਿੱਡ ਲਈ ਫਿਰਦਾ। ਭੁੱਖੇ ਢਿੱਡ ਬਦਮਾਸ਼ੀਆਂ ਨਹੀਂ ਹੁੰਦੀਆਂ।
ਆਹ ਕੌਣ ਓਪਰੇ ਜਿਹੇ ਤੁਰੇ ਫਿਰਦੇ ਆ? ਓ ਹੈਲੋ।